ਮੈਡੀਅਸ 'ਤੇ ਕੁਝ ਵੀ ਕਰ ਫਟੇਗਾ ਛੁੜਿਆ ਜਿਵੇਂ ਕਿ 7 ਤਰੀਕ ਨੂੰ ਜੜਾ ਹੈਗਾ ਵਾ ਅਨਿਲ ਕੁਮਾਰ ਉਰਫ ਆਸ਼ੂ ਫਤੇਗੜ ਚੂੜੀਆਂ ਦਾ ਰੈਂਡ ਵਾਲਾ ਹੈਗਾ ਵਾ ਤੇ ਉਹਨੇ ਆ ਕੇ ਆਪਣੀ ਸਟੇਟਮੈਂਟ ਲਿਖਾਈ ਕਿ ਜਿੱਦਾਂ ਉਹ ਸੁਨਿਆਰੇ ਦਾ ਕੰਮ ਕਰਦਾ ਹੈ ਹਰ ਰੋਜ਼ ਹੀ ਤਰ੍ਹਾਂ ਆਪਣਾ ਉਸ ਸੁਨਿਆਰੇ ਦੀ ਦੁਕਾਨ ਤੇ ਜਾ ਰਿਹਾ ਸੀਗਾ ਤੇ ਉਹ ਰਸਤੇ ਦੇ ਵਿੱਚ ਥੋੜੀ ਘਰ ਤੋਂ ਬਾਹਰ ਨਿਕਲਿਆ ਪੈਦਲ ਜਾ ਰਿਹਾ ਸੀਗਾ ਤੇ ਘਰ ਦੇ ਬਾਹਰ ਹੀ ਉਹ ਤਿੰਨ ਵਿਅਕਤੀ ਜਿਹੜੇ ਸਪਲੈਂਡਰ ਮੋਟਰਸਾਈਕਲ ਤੇ ਆਏ ਤੇ ਮੂੰਹ ਬੰਨੇ ਹੋਏ ਸੀਗੇ ਉਹਨਾਂ ਨੇ ਤੇ ਉਹਨਾਂ ਨੇ ਦਾਤਰਾ ਦੇ ਨਾਲ ਜਿਹੜਾ ਉਹਨਾਂ 'ਤੇ ਹਮਲਾ ਕੀਤਾ ਤੇ ਕਾਫੀ ਉਹਦੀ ਕੁਟਮਾਰ ਕੀਤੀ ਤੇ ਕਾਫੀ ਜਿਹੜੀਆਂ ਡੇਂਜਰਸ ਇਨਜਰੀਜ਼ ਆਈਆਂ ਸੀ ਉਹਨੂੰ ਤੇ ਉਹਦੀ ਸਟੇਟਮੈਂਟ ਦੇ ਇੱਕ ਐਫ ਆਈ ਆਰ ਲਾਚ ਕੀਤੀ ਬਟਾਲੀ ਬਟਾ ਜਵਿ ਅੰਡਰ ਸੈਕਸ਼ਨ 307 323 324 ਦੇ ਅੰਡਰ ਸੈਕਸ਼ਨ ਦੇ ਅਸੀਂ ਪਰਚਾ ਦਰਜ ਕਰ ਦਿੱਤਾ ਗਿਆ ਇਸੇ ਤਰ੍ਹਾਂ ਹੀ ਮਾਨਯੋਗ ਐਸ ਐਸ ਪੀ ਬਟਾਲਾ ਦੇ ਦਿਸਰ ਨਿਰਦੇਸ਼ ਹੇਟ ਜਿਹੜੀਆਂ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਸਾਡੇ ਐਸ ਐਚ ਓ ਕਿਰਨਦੀਪ ਫਤਿਹਗੁਰ ਛੋੜੀਆਂ ਦੇ ਜਿਹੜੀਆਂ ਹੈਗੀਆਂ ਟੀਮਾਂ ਲੈ ਕੇ ਅਲੱਗ-ਅਲੱਗ ਇਨਵੈਸਟੀਗੇਸ਼ਨ ਮੁੱਤ ਪੱਖ ਤੋਂ ਇਨਵੈਸਟੀਗੇਟ ਕਰ ਰਹੇ ਸੀਗੇ ਜਿਸ ਦੇ ਤਹਿਤ ਸਾਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਨੂੰ ਮੂਵਮੈਂਟ ਕੀਤੀ ਹੋਈ ਹੈ ਥਰੂ ਦਿਸ ਸਟੇਪ ਪਟਿਸ ਤੇ ਇਸੇ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਜਦੋਂ ਇਹ ਫਤੇਗੜ ਥੂੜਿਆ ਤੋਂ ਬਾਹਰ ਨਿਕਲਦੇ ਆ ਤੇ ਜਾ ਕੇ ਮਜੀਠਾ ਤੋਂ ਅੱਗੇ ਜਾ ਕੇ ਉਹਨਾਂ ਦੇ ਮੋਟਰਸਾਈਕਲ ਤੇ ਫਿਲਹਾਲ ਪਹਿਲਾਂ ਕੋਈ ਨੰਬਰ ਪਲੇਟ ਨਹੀਂ ਸੀਗੀ ਬਟ ਅੰਮ੍ਰਿਤਸਰ ਜਾ ਕੇ ਉਹਨਾਂ ਨੇ ਇੱਕ ਦਾ ਨੰਬਰ ਪਲੇਟ ਲਾਈ ਹੋਈ ਸੀ ਸੈਕਿੰਡ ਉਹਨਾਂ ਨੇ ਆਪਣੇ ਜਿਹੜੇ ਫੇਸ ਤੋਂ ਜਿਹੜਾ ਕੱਪੜਾ ਸੀ ਉਹ ਉਡਾਰ ਦਿੱਤਾ ਸੀਗਾ ਤੇ ਉਸ ਦੇ ਜਿਹੜੇ ਫੇਸ ਦਾ ਉਹ ਕੱਪੜਾ ਉਤਰਿਆ ਤੇ ਸਾਨੂੰ ਥੋੜਾ ਜਿਹਾ ਸੀ ਦੇਖਿਆ ਤੇ ਪਤਾ ਲੱਗਿਆ ਕਿ ਇਹ ਜਿਹੜਾ ਹੈਗੇ ਇਹ ਜਿਹੜਾ ਥਾਣੇ ਉਦ ਲੁਧਿਆਣੇ ਤੋਂ ਆਏ ਹੈਗੇ ਮੁੱਲਾਪੁਰ ਦਾਖਾਤੋਂ ਤੇ ਇਸੇ ਤਰ੍ਹਾਂ ਹੀ ਅਸੀਂ ਨੂੰ ਜਿਹੜਾ ਹੈਗਾ ਵਾ 16 5 ਨੂੰ ਮੰਨੀ ਨੂੰ ਜਿਹੜਾ ਉਤੋਂ ਮੁੱਲਾਪੁਰ ਦਾਖਾ ਲੁਧਿਆਣਾ ਤੋਂ ਅਸੀਂ ਗ੍ਰਿਫਤਾਰ ਕੀਤਾ ਤੇ ਜਿ세 ਤਰਾਂ ਹੀ ਅਸੀਂ ਮਨੀ ਨੂੰ ਇੱਥੇ ਲਿਆ ਕੇ ਪੁਛਗਿਛ ਕੀਤੀ ਤੇ ਪੁਛਗਿਛ ਤਰਾਂ ਉਹਨਾਂ ਨੇ ਦੱਸਿਆ ਕਿ ਵਿਸ਼ਾਲ ਜਿਹੜਾ ਹੈਗਾ ਵਾ ਮਸੀ ਪੁੱਤਰ ਡੇਵਿਡ ਮਸੀ ਅਭ ਫਤਿਹਗੜ ਚੋਰੀਆਂ ਦਾ ਰਹਿਣ ਵਾਲਾ ਹੈਗਾ ਉਸ ਦੇ ਕਹਿਣ ਤੇ ਸਫਾਰੀ ਦੇਣ ਤੇ ਅਸੀਂ ਹਜ਼ਾਰ ਦੀ ਸਫਾਰੀ ਦਿੱਤੀ ਸੀ ਇਸ ਕੰਮ ਕਰਨ ਵਾਸਤੇ ਬੜਦਤ ਨੂੰ ਆਜਾਮ ਦੇਣ ਵਾਸਤੇ ਮਨੀ ਨੂੰ ਤੇ ਇਹ ਵਿਸ਼ਾਲ ਮਸੀ ਨੇ ਕਰਾਇਆ ਹੈ ਉਸੇ ਦਿਨੀ ਜਿਹੜਾ ਹੈਗਾ ਅਸੀਂ 16 ਪੰਜ ਨੂੰ ਹੀ ਸ਼ਾਮ ਨੂੰ ਜਿਹੜਾ ਹੈਗਾ ਵਿਸ਼ਾਲ ਨੂੰ ਵੇ ਫਤਿਹਗੜ ਥੁਰਿਆ ਤੋਂ ਗ੍ਰਫਤਾਰ ਕੀਤਾ ਤੇ ਵਿਸ਼ਾਲ ਦੀ ਪੁਛਗਿਛ ਦੌਰਾਨ ਪਤਾ ਲੱਗਾ ਕਿ ਉਸ ਦਾ ਜਿਹੜਾ ਆਨਰ ਹੈਗਾ ਵਾ ਸੁਨੀਲ ਦੁਗਰ ਪੁੱਤਰ ਜੜਾ ਹੈਗਾ ਵਾ ਰੋਸ਼ਨ ਦੁਗਰ ਤੇ ਉਸ ਦੇ ਕਹਿਣ ਤੇ ਜੜਾ ਹੈਗਾ ਇਹ ਕੰਮ ਕੀਤਾ ਹੈਗਾ ਐਕਚੁਅਲ ਦੇ ਵਿੱਚ ਇਹ ਸੀਗਾ ਕਿ ਜਿਹੜਾ ਸੁਨੀਲ ਦੁਗਲ ਤੇ ਜਿਹੜਾ ਹੈਗਾ ਵਾ ਜਿਹੜਾ ਸਾਡਾ ਆਸ਼ੂ ਹੈਗਾ ਵਾ ਉਹ ਉਹਨਾਂ ਦੀ ਆਪੋ ਸੇਤ ਵਜ੍ਹਾ ਥੋੜਾ ਟਸਲਬਾਜੀ ਚਲਦੀ ਸੀਗੀ ਕਾਫੀ ਸਮੇ ਤੋਂ ਤੇ ਜਿਹੜਾ ਸੁਨੀਲ ਤਿੱਗਲ ਸੀਗਾ ਕਰੀਬ 2 2.5 ਸਾਲ ਤੋਂ ਬਟ ਕੈਨੇਡਾ ਚਲੇ ਗਿਆ ਸੀਗਾ ਇਹ ਫਤੇਕਰ ਚੂੜੀਆਂ ਦਿਨ ਵਿੱਚ ਨਹੀਂ ਰਹਿੰਦਾ ਸੀਗਾ ਤੇ ਬਟ ਉਸੇ ਜਿਹੜੀ ਵਜ੍ਹਾ ਰੰਜਿਸ਼ ਉਹ ਕੰਟੀਨਿਊ ਚਲਦੀ ਰਹਿੰਦੀ ਸੀਗੀ ਇਸ ਦੇ ਤਹਿਤ ਹੀ ਉਸਨੇ ਇੱਕ ਆਪਣਾ ਰੱਖਿਆ ਹੋਇਆ ਸੀ ਇੱਥੇ ਕੰਮ ਕਰਨ ਵਾਸਤੇ ਉਹ ਵਿਸ਼ਾਲ ਸੀਗੀ ਤੇ ਵਿਸ਼ਾਲ ਦੇ ਵੀ ਅਕਸਰ ਤਕਰਬਾਜੀ ਜਿਹੜੀ ਹੈਗੀ ਅਸ਼ਮਨ ਚਲਦੀ ਰਹਿੰਦੀ ਸੀ ਇਸੇ ਦਿਨਾਂ ਹੀ ਉਹਨਾਂ ਨੇ 1.5 ਸਾਲ ਤੋਂ ਸੋਚਿਆ ਸੀਗਾ ਇਸ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਤੇ ਉਹ ਵਿਸ਼ਾਲ ਐਕਚੁਅਲੀ ਸੋਚ ਰਿਹਾ ਸੀਗਾ ਕਿ ਇਲੈਕਸ਼ਨ ਦੇ ਧੇਨਾਂ ਸਾਰਿਆਂ ਦੇ ਜਿਹੜੇ ਹੈਗੇ ਵੈਪਨ ਜਮ੍ਹਾਂ ਹੋ ਜਾਣ ਵੈਪਨ ਜਮ੍ਹਾਂ ਹੋਣ ਤੋਂ ਬਾਅਦ ਹੀ ਇਹ ਵਰਦਾਤ ਨੂੰ ਅਜਾਮ ਦਿੱਤਾ ਜਾਵੇ ਇਸੇ ਤਰ੍ਹਾਂ ਹੀ ਇਹਨਾਂ ਨੇ ਵਰਦਾਤ ਨੂੰ ਅਜਾਮ ਦਿੱਤਾ ਮੈਡਮ ਇਹਦੀ ਕੋਈ ਪੂਰ ਸਰੀਜਨ ਜਿਹੜਾ ਸੀ ਉਹ ਕੀ ਸੀਗਾ ਇਹਨਾਂ ਦਾ ਆਪਸੀ ਜਿਹੜਾ ਇਹ ਇੱਕ ਇਰਾਦਾ ਕਤਲ ਹੀ ਆਏ ਸੀ ਕਿ ਜਾਂ ਸ਼ਟਾ ਲਾਉਣੀ ਆਏ ਸੀ ਆਪਾਂ ਦੇਖੋ ਇਹ ਕਹਿ ਸਕਦੇ ਆ ਕਿ ਇਰਾਦਾ ਦਾ ਇੰਟੈਂਸ਼ਨ ਤਾਂ ਉਹਨਾਂ ਦਾ ਮਰਡਰ ਕਰਨ ਦਾ ਸੀਗਾ ਬਟ ਇਹ ਜਿਹੜਾ ਫਤੇਗੜ ਚੂੜੀਆਂ ਦੇ ਵਿੱਚ ਇਹ ਕਾਫੀ ਸ਼ਹਿਰ ਹੈਗਾ ਤੇ ਕਾਫੀ ਲੋਕਾਂ ਦਾ ਆਉਣਾ ਜਾਣਾ ਹੈਗਾ ਉਹ ਆਪਣੇ ਨਾਲ ਦਾਤਰ ਲੈ ਕੇ ਆਏ ਸੀਗੇ ਦਾਤਰ ਦੇ ਨਾਲ ਹੀ ਵਾਰ ਕੀਤੇ ਗਏ ਬਟ ਉਹ ਲੱਕੀਲੀ ਲੋਕਾਂ ਦਾ ਇਕੱਠ ਹੋਣ ਦੇ ਕਰਕੇ ਉਹ ਫਟਾਫਟ ਜਿਹੜਾ ਵਾਰ ਤਰਤ ਕਰਕੇ ਭੱਜ ਗਏ ਸੀ ਕਿੰਨੇ ਪੈਸਿਆਂ ਦਾ ਇਹਨਾਂ ਦੀ ਹੋਈ ਸੀ ਡੀਜੀ ਵਿਸ਼ਾਲ ਜਿਹੜੇ ਵਿਸ਼ਾਲ ਮਸੀਹ ਨੇ ਉਤੋਂ ਜਿਹੜਾ ਹੈਗਾ ਇਹਨਾਂ ਦਾ ਸੁਨੀਲ ਦੁੱਗਲ ਉਹਨਾਂ ਤੋਂ 80000 ਰੁਪਏ ਲਿਆ ਸੀਗਾ ਤੇ ਇਹਨਾਂ 80000 ਰੁਪਏ ਜਿਹੜਾ ਹੈਗਾ ਮਨੀ ਲੁਧਿਆਣਾ ਜਿਹੜੇ ਲੁਧਿਆਣੇ ਨੂੰ ਦਿੱਤੇ ਹੋਇਆ ਸੀਗਾ ਕਿ ਤੁਸੀਂ ਇਹ ਜਿਹੜੀ ਹੈਗੀ ਆ ਵਾਰਦਾਤ ਨੂੰ ਅਜਾਮ ਦੇਣਾ ਹੈ ਇਸੇ ਤਰ੍ਹਾਂ ਹੀ ਸੁਨੀਲ ਜਿਹੜਾ ਹੈਗਾ ਉਹ ਸਰ ਮਨੀ ਹੈਗਾ ਵਾ ਇੱਥੇ ਪਹਿਲਾਂ ਰੈਕੀ ਕਰਦੇ ਰਹੇ ਦੋ ਤਿੰਨ ਦਿਨ ਉਸ ਤੋਂ ਬਾਅਦ ਹੈਗਾ ਉਹ 7 ਤਰੀਕ ਨੂੰ ਵਾਰਦਾਤ ਨੂੰ ਅਜਾਮ ਦਿੱਤਾ ਉਹਨਾਂ ਨੇ ਕ੍ਰਿਮਨਲ ਰਿਕਾਰਡ ਵੀ ਹੈਗਾ ਇਹਨਾਂ ਦਾ

ਇਹ ਵਿਸ਼ਾਲ ਮਸੀਹ ਫਟੇਗਾ ਵਿਸ਼ਾਲ ਮਸੀਹ ਨੇ ਆਪਣਾ ਜਿਹੜਾ ਹੈਗਾ ਉਸ ਦਾ ਆਨਰ ਸੀਗਾ ਸੁਨੀਲ ਦੁੱਗਲ ਦੇ ਕਹਿਣ ਤੇ ਜਿਹੜਾ ਹੈਗਾ ਵਾ ਮਨੀ ਤੋਂ ਕੰਮ ਕਰਵਾਇਆ ਸੀ ਮਨੀ ਅੱਗੇ ਹੋਰ ਦੋ ਲੜਕੇ ਜਿਹੜੇ ਲੁਧਿਆਣਾ ਤੋਂ ਲੈ ਕੇ ਆਇਆ ਸੀਗਾ ਤੇ ਉਹਨਾਂ ਨੂੰ ਜਿਹੜਾ ਹੈਗਾ ਨਾਮਜ਼ਦ ਕੀਤਾ ਗਿਆ ਹੈਗਾ ਵਾ ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰੀ ਕਰਕੇ ਉਹਨਾਂ ਦਾ ਚਲਾਕ ਜਿਹੜਾ ਦਿੱਤਾ ਜਾਵੇਗਾ ਜੀ ਸੁਨੀਲ ਦੁੱਗਲ ਨੇ ਵੀ ਕੀਤਾ ਜੀ ਸੁਨੀਲ ਦੁੱਗਲ ਨੇ ਵੀ ਕੀਤਾ ਹੋਇਆ ਫਿਲਹਾਲ ਉਹਨਾਂ ਦਾ ਵਾਧਾ ਜੋਰਮ ਕੀਤਾ ਗਿਆ ਹੈ 307 ਦੇ ਤਹਿਤ ਬਟ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਇਹ ਸਾਰੀ ਰੈਸਟ ਹੋ ਗਈ ਸਾਰਿਆਂ ਦੀ ਨਹੀਂ ਫਲਹਲ ਵਿਸ਼ਾਲ ਤੇ ਮਨੀ ਲੁਧਿਆਣਾ ਨੂੰ ਰੈਸਟ ਕੀਤਾ ਗਿਆ ਹੈ ਬਾਕੀ ਜਿਹੜੇ ਹੈਗੇ ਮਨੀ ਦੋ ਵਿਅਕਤੀਆਂ ਦੇ ਨਾਲ ਹੋਰ ਆਇਆ ਸੀ ਮੋਟਰਸਾਈਕਲ ਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੈਗਾ ਤੇ ਸੁਨੀਲ ਸੌਰੀ ਜਿਹੜਾ ਸੁਨੀਲ ਦੁੱਗਲ ਹੈਗਾ ਉਹ ਕਰੀਬ 2-2.5 ਸਾਲ ਤੋਂ ਬਾਹਰ ਰਹਿ ਰਿਹਾ ਦੋ ਜਣੇ ਦੀ ਰੈਸਟ ਹੋਈ ਹੈ ਹਾਂਜੀ ਦੋ ਜਣਿਆਂ ਦੀ ਰੈਸਟ